ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ। ਬਿਨ ਸਿਮਰਨ ਜੈਸੇ ਸਰਪ ਆਰ ਜਾਰੀ, ਤਿਉ ਜੀਵਹਿ ਸਾਕਤ ਨਾਮ ਵਿਸਾਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਤਿਉ ਜੀਵਹਿ ਸਾਕਤ ਨਾਮ ਵਿਸਾਰੀ। ਏਕ ਨਿਮਖ ਜੋ ਸਿਮਰਨ ਮਹਿ ਜੀਆ, ਕੋਟ ਦਿਨਸ ਲਾਖ ਸਦਾ ਥਿਰ ਥੀਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੋਟ ਦਿਨਸ ਲਾਖ ਸਦਾ ਥਿਰ ਥੀਆ। ਰਹਾਉ। ਬਿਨ ਸਿਮਰਨ ਧ੍ਰਿਗ ਕਰਮ ਕਰਾਸ, ਕਾਗ ਬਤਨ ਬਿਸ਼ਟਾ ਮਹਿ ਵਾਸ। ਬਿਨ ਸਿਮਰਨ ਭਏ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਨਾਮ।
ਕਿੱਥੇ ਵਿਸਰਾਮ?
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਾਕਤ ਇੱਥੇ ਯਮਕ ਹੈ, ਬੇਸਵਾ ਪੂਤ ਇੱਥੇ ਵਿਸਰਾਮ ਹੈ, ਨਿਨਾਮ ਉਚਾਰਨ ਕਰਨਾ ਹੈ। ਨੇ ਨਾਮ ਨਹੀਂ ਕਹਿਣਾ, ਨੰਨੇ ਸਿਹਾਰੀ ਲੱਗੀ ਹੈ, ਨਿਨਾਮ ਬੋਲਣਾ ਇਕੱਠਾ ਹੀ। ਬਿਨ ਸਿਮਰਨ ਜੈਸੇ ਸੀਂਗ ਛਤਾਰਾ। ਇਹ ਸੀਂਗ ngੰਗਾ ਪੋਲਾ ਬੋਲਣਾ ਹੈ, ਸੀਂਗ ਛਤਾਰਾ। ਬੋਲੇ ਕੂਰ ਸਾਕਤ ਮੁਖ ਕਾਰਾ। ਬਿਨ ਸਿਮਰਨ ਗਰਦਬ ਕੀ ਨਿਆਈ। ਇਹ ਗਰਦਬ ਦਬ ਭੱਬੇ ਦੀ ਆਵਾਜ਼ ਆਉਣੀ ਹੈ, ਗਰਦਬ ਬੱਬਾ ਨਹੀਂ ਬੋਲਣਾ, ਭੱਬਾ ਬੋਲਣਾ। ਬਿਨ ਸਿਮਰਨ ਗਰਦਬ ਕੀ ਨਿਆਈ, ਸਾਕਤ ਥਾਨ ਭ੍ਰਿਸ਼ਟ ਫਿਰਾਹੀ। ਇਹ ਸਾਕਤ ਤੇ ਵਿਸਰਾਮ ਲਾਉਣਾ ਹੈ। ਸਾਕਤ ਥਾਨ ਭ੍ਰਿਸ਼ਟ ਇੱਥੇ ਠਮਕ ਫਿਰਾਹੀ। ਬਿਨ ਸਿਮਰਨ ਕੂਕਰ ਹਰਕਾਇਆ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਬਿਨ ਸਿਮਰਨ ਕੂਕਰ ਹਰਕਾਇਆ ਜਿਹੜਾ ਨਾ ਪਾਠ ਛੇਤੀ ਬੋਲਣਾ ਤੇਜ਼ੀ ਦੇ ਨਾਲ, ਹਲਕਿਆ ਹੋਇਆ ਜਿਵੇਂ ਕੂਕਰ ਕੀ ਕੁੱਤਾ ਹੁੰਦਾ ਹੈ। ਬਿਨ ਸਿਮਰਨ ਕੂਕਰ ਹਰਕਾਇਆ, ਸਾਕਤ ਲੋਭੀ ਬੰਦ ਨਾ ਪਾਇਆ। ਬੰਦ ਤੇ ਯਮਕ ਲਾ ਦੇਣੀ ਹੈ, ਬੰਦ ਨਾ ਪਾਇਆ। ਬਿਨ ਸਿਮਰਨ ਹੈ ਆਤਮ ਘਾਤੀ, ਸਾਕਤ ਨੀਚ ਤਿਸ ਕੋਲ ਨਹੀਂ ਜਾਤੀ। ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ, ਕਹੋ ਨਾਨਕ ਗੁਰ ਜਗਤ ਤਰਾਇਆ। ਗੁਰ ਪਤੀ ਯਮਕ ਹੈ, ਗੁਰ ਜਗਤ ਇਕੱਠਾ ਨਹੀਂ ਕਹਿਣਾ। ਕਹੋ ਨਾਨਕ ਗੁਰ ਜਗਤ ਤਰਾਇਆ।
ਗੌੜੀ ਮਹੱਲਾ ਪੰਜਵਾ। ਗੁਰ ਕੈ ਬਚਨ ਮੋਹਿ ਪਰਮ ਗਤ ਪਾਈ।
ਮੋਹਿ ਤੇ ਯਮਕ ਲਾ ਦੋ। ਗੁਰ ਕੈ ਬਚਨ ਮੋਹਿ ਪਰਮਗਤ ਪਾਈ।
ਗੁਰ ਪੂਰੈ ਮੇਰੀ ਪੈਜ ਰਖਾਈ। ਗੁਰ ਕੈ ਬਚਨ ਧਿਆਇਓ ਮੋਹਿ ਨਾਉ। ਗੁਰ ਪ੍ਰਸਾਦ ਮੋਹਿ ਮਿਲਿਆ ਥਾਉ। ਰਹਾਉ। ਗੁਰ ਕੈ ਬਚਨ ਸੁਣ ਰਸਨ ਵਖਾਣੀ। ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ। ਗੁਰ ਕੈ ਬਚਨ ਮਿਟਿਆ ਮੇਰਾ ਆਪ। ਗੁਰ ਕੀ ਦਇਆ ਤੇ ਮੇਰਾ ਵੱਡ ਪ੍ਰਤਾਪ। ਗੁਰ ਕੈ ਬਚਨ ਮਿਟਿਆ ਮੇਰਾ ਭਰਮ। ਗੁਰ ਕੈ ਬਚਨ ਪੇਖਿਓ ਸਭ ਬ੍ਰਹਮ। ਗੁਰ ਕੈ ਬਚਨ ਕੀਨੋ ਰਾਜ ਜੋਗ। ਗੁਰ ਕੈ ਗੁਰ ਕੈ ਸੰਗ ਤਰਿਆ ਸਭ ਲੋਗ। ਗੁਰ ਕੈ ਬਚਨ ਮੇਰੇ ਕਾਰਜ ਸਿੱਧ।
ਸਿੱਧ ਧੱਦੇ ਨਾਲ ਸਿੱਧ, ਦੱਦੇ ਨਾਲ ਨਹੀਂ ਬੋਲਣਾ, ਸਿੱਧ।
ਗੁਰ ਕੈ ਬਚਨ ਮੇਰੇ ਕਾਰਜ ਸਿੱਧ। ਗੁਰ ਕੈ ਬਚਨ ਪਾਇਆ ਨਾਉ ਨਿਧ। ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਗੁਰ ਕੈ ਬਚਨ ਜਾਗਿਆ ਮੇਰਾ ਕਰਮ। ਨਾਨਕ ਗੁਰ ਭੇਟਿਆ ਪਾਰ ਬ੍ਰਹਮ।
ਨਾਨਕ ਤੇ ਵਿਸਰਾਮ।
ਹਾਂਜੀ, ਨਾਨਕ ਤੇ ਲਾ।
ਗੌੜੀ ਮਹੱਲਾ ਪੰਜਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ। ਗੁਰ
ਹਾਂ, ਤਿਸ ਗੁਰ ਕਉ, ਇੱਥੇ ਵਿਸਰਾਮ ਹੈ। ਗੁਰ ਕਉ ਇਕੱਠਾ ਨਹੀਂ ਕਹਿਣਾ। ਤਿਸ ਗੁਰ ਕਉ ਸਿਮਰੋ ਸਾਸ ਸਾਸ, ਸਾਸ ਸਾਸ ਨਹੀਂ ਕਹਿਣਾ, ਨਖੇੜ ਕੇ ਸ਼ੁੱਧ ਪੜਨਾ, ਸਾਸ ਸਾਸ।
ਤਿਸ ਗੁਰ ਕੋ ਸਿਮਰੋ ਸਾਸ ਸਾਸ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ।
ਇਹ ਵੀ ਪਾਠ ਮੇਰੇ ਮੇਰੀ ਇਸ ਤਰ੍ਹਾਂ ਨਹੀਂ ਬੋਲਣਾ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ।
ਰਹਾਉ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਇ ਧੋਇ ਪੀਵਾ।
ਗੁਰ ਕੀ ਰੇਣ ਨਿਤ ਮੱਜਣ ਕਰੋ, ਜਨਮ ਜਨਮ ਕੀ ਹਉਮੈ ਮਲ ਹਰਉ।
ਹਾਂ, ਹਉਮੈ ਮਲ ਹਰਉ।
ਤਿਸ ਗੁਰ ਕੋ ਝੂਲਾਵੋ ਪਾਖਾ।
ਇਹ ਝੂਲਾਵੋ ਉਚਾਰਨ ਕਰਨਾ, ਝਲਾਵੋ ਨਹੀਂ ਕਹਿਣਾ। ਆਮ ਕਈ ਪਾਠੀ ਸਿੰਘ ਝਲਾਵਾ ਹੀ ਕਹਿ ਦਿੰਦੇ ਹਨ, ਦਲੈਂਕੜ ਹਨ। ਝੂਲਾਵੋ ਪਾਖਾ।
ਮਹਾ ਅਗਣ ਤੇ ਹਾਥ ਦੇ ਰਾਖਾ। ਤਿਸ ਗੁਰ ਕੈ ਤਿਸ ਗੁਰ ਕੈ ਗ੍ਰਹਿ ਧੋਵਹੁ ਪਾਣੀ।
ਗ੍ਰਹਿ, ਇੱਥੇ ਵਿਸਰਾਮ ਲਾ। ਢੋਵਾਓ।
ਤਿਸ ਗੁਰ ਕੈ ਗ੍ਰਹਿ ਧੋਵਹੁ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ। ਤਿਸ ਗੁਰ ਕੈ ਗ੍ਰਹਿ ਪੀਸੋ ਨੀਤ।
ਹਾਂਜੀ, ਗ੍ਰਹਿ ਉਚਾਰਨ ਕਰਨਾ। ਤਿਸ ਗੁਰ ਕੈ ਗ੍ਰਹਿ ਪੀਸੋ ਨੀਤ।
ਤਿਸ ਗੁਰ ਕੈ ਗ੍ਰਹਿ ਪੀਸੋ ਨੀਤ, ਜਿਸ ਪ੍ਰਸਾਦ ਵੈਰੀ ਸਭ ਮੀਤ। ਜਿਨ ਗੁਰ ਮੋ ਕਉ ਦੀਨਾ ਜੀਉ। ਗੁਰ ਤੇ
ਹਾਂਜੀ, ਜਿਨ ਗੁਰ ਮੋ ਕਉ ਦੀਨਾ ਜੀਉ।
ਆਪਣਾ ਦਾਸਰਾ।
ਆਪਣਾ ਐੜੇ ਕੰਨਾ ਹੈਗਾ, ਨਾਲੇ ਪੱਪੇ ਔਂਕੜ ਹੈ।
ਆਪਣਾ
ਆਪਣਾ ਦਾਸਰਾ ਆਪੇ ਮੁੱਲ ਮੁੱਲ ਲਿਓ। ਮੁੱਲ ਲਿਓ, ਦੋਵੇਂ ਲੱਲੇ ਸ਼ੁੱਧ ਬੋਲਣੇ।
ਆਪਣ ਆਪਣਾ ਦਾਸਰਾ ਆਪੇ ਮੁੱਲ ਲਿਓ।
ਆਪੇ ਮੁੱਲ ਲਿਓ, ਮੁੱਲ ਲਿਓ।
ਆਪਣਾ ਦਾਸਰਾ ਆਪੇ ਮੁੱਲ ਲਿਓ। ਆਪੇ ਲਾਇਓ ਆਪਣਾ ਪਿਆਰ, ਸਦਾ ਸਦਾ ਤਿਸ ਗੁਰ ਕੋ।
ਸਦਾ ਸਦਾ ਤਿਸ ਗੁਰ ਕਉ ਕਰੀ ਨਮਸਕਾਰ।
ਵਿਸਰਾਮ।
ਸਦਾ ਸਦਾ ਤੇ ਲੱਗ।
ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ। ਕਲ ਕਲੇਸ਼।
ਕਾਲ ਪੋਲਾ ਹੀ ਬੋਲਣਾ। ਕਾਲ ਕਲੇਸ਼, ਕਲਹ ਕਲੇਸ਼, ਲੜਾਈ ਝਗੜਾ।
ਕਾਲ ਕਲੇਸ਼ ਭੈ ਭ੍ਰਮ ਦੁਖ ਲਾਥਾ, ਕਹੁ ਨਾਨਕ ਮੇਰਾ ਗੁਰ ਸਮਰਾਥਾ।
ਗੌੜੀ ਮਹੱਲਾ ਪੰਜਵਾ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹ। ਰਹਾਉ।
ਹਾਂ, ਧ੍ਰਿਗ ਧ੍ਰਿਗ ਪੋਲੇ ਹੀ ਬੋਲਨੇ ਆ, ਧ੍ਰਿਗ ਧ੍ਰਿਗ ਕਸ ਕੇ ਨਹੀਂ ਕਹਿਣਾ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹ।
ਰਹਾਉ। ਨਾਮ ਬਿਨਾ ਜੋ ਪਹਿਰਾ ਖਾਏ, ਜੋ ਕੂਕਰ।
ਹਾਂ, ਪਹਿਰੈ।
ਨਾਮ ਬਿਨਾ ਜੋ ਪਹਿਰਾ ਖਾਏ, ਜੋ ਕੂਕਰ ਜੂਠਨ ਮਹਿ ਪਾਏ। ਨਾਮ ਬਿਨਾ ਜੇਤਾ ਬਿਵਹਾਰ, ਜੋ ਮਿਰਤਕ ਮਿਥਿਆ ਸੀਗਾਰ। ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤ ਸੁਖ ਸੁਪਨੈ ਨਹੀਂ ਤਨ ਮਹਿ ਰੋਗ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਧਿਆਨ ਨਾਲ। ਸੁਖ ਸੁਪਨੈ ਨਹੀਂ, ਇੱਥੇ ਵਿਸਰਾਮ ਲਾਉਣਾ ਹੈ। ਤਨ ਮਹਿ ਰੋਗ।
ਨਾਮ ਤਿਆਗ ਕਰੇ ਅਨ ਕਾਜ, ਬਿਨ ਸਜਾਏ ਝੂਠੇ ਸਭ ਪਾਜ। ਨਾਮ ਸੰਗ ਮਨ ਪ੍ਰੀਤ ਨ ਲਾਵੈ, ਕੋਟ ਕਰਮ ਕਰਤੋ ਨਰਕ ਜਾਵੈ। ਹਰ ਕਾ ਨਾਮ ਜਿਨ ਮਨ ਮਨ ਨ ਆਰਾਧਾ, ਚੋਰ ਕੀ ਨਿਆਈ ਜਮਪੁਰ ਬਾਧਾ। ਲਾਖ ਅਡੰਬਰ ਬਹੁਤ ਵਿਸਥਾਰਾ।
ਇਹ ਜੰਪੁਰ ਕਹਿ ਜਾਂਦੇ ਕਈ ਵਾਰ, ਜਮਪੁਰ ਐ ਨਖੇਰ ਕੇ ਜੇ ਪੜਨਾ, ਜੰਪੁਰ ਨਹੀਂ ਕਹਿਣਾ। ਚੋਰ ਕੀ ਨਿਆਈ ਜਮਪੁਰ ਬਾਧਾ।
ਲਾਖ ਅਡੰਬਰ ਬਹੁਤ ਵਿਸਥਾਰਾ, ਨਾਮ ਬਿਨਾ ਝੂਠੇ ਪਾਸਾਰਾ। ਹਰ ਕਾ ਨਾਮ ਸੋਈ ਜਨ ਲੇ, ਕਰ ਕਿਰਪਾ ਨਾਨਕ ਜਿਸ ਦੇ।
ਗੌੜੀ ਮਹੱਲਾ ਪੰਜਵਾ। ਆਦ ਮੱਧ ਜੋ ਅੰਤ ਨਿਬਾਹੈ, ਸੋ ਸਾਜਨ ਮੇਰਾ ਮਨ ਚਾਹੈ। ਹਰ ਕੀ ਪ੍ਰੀਤ ਸਦਾ ਸੰਗ ਚਾਲੈ, ਦਇਆਲ ਪੁਰਖ ਪੂਰਨ ਪ੍ਰਤਪਾਲੈ। ਰਹਾਉ। ਬਿਨਸਤ ਨਾਹੀ ਛੋੜ ਨ ਜਾਏ, ਜਹ ਪੇਖਾ ਤਹ ਰਹਿਆ ਸਮਾਏ। ਸੁੰਦਰ ਸੁਘੜ ਚਤੁਰ ਜੀ ਦਾਤਾ, ਭਾਈ ਪੂਤ ਪਿਤਾ ਪ੍ਰਭ ਮਾਤਾ। ਜੀਵਨ ਪ੍ਰਾਨ ਆਧਾਰ ਮੇਰੀ ਰਾਸ, ਪ੍ਰੀਤ ਲਾਈ ਕਰ ਹਿਰਦੈ ਨਿਵਾਸ। ਮਾਇਆ ਸਿਲਕ ਕਾਟੀ ਗੋਪਾਲ, ਕਰ ਆਪਣਾ ਲੀਨੋ ਨਦਰ ਨਿਹਾਲ। ਇਹ ਕਰ ਆਪਣਾ ਲੀਨੋ, ਇੱਥੇ ਵਿਸਰਾਮ ਲਾਉਣਾ ਹੈ, ਨਦਰ ਨਿਹਾਲ। ਸਿਮਰ ਸਿਮਰ ਕਾਟੇ ਸਭ ਰੋਗ, ਚਰਨ ਧਿਆਨ ਸਰਬ ਸੁਖ ਭੋਗ। ਪੂਰਨ ਪੁਰਖ ਨਵਤਨ ਨਿਤ ਬਾਲਾ। ਇਹ ਨਵਤਨ ਪਾਠ ਇਕੱਠਾ ਹੀ ਹੈ। ਪੂਰਨ ਪੁਰਖ ਨਵਤਨ ਨਿਤ ਬਾਲਾ, ਹਰ ਅੰਤਰ ਬਾਹਰ ਸੰਗ ਰਖਵਾਲਾ। ਕਹੁ ਨਾਨਕ ਹਰ ਹਰ ਪਦ ਚੀਨ, ਸਰਬਸ ਨਾਮ ਭਗਤ ਕਉ ਦੀਨ।
ਰਾਗ ਗੌੜੀ ਮਾਝ।
ਸਰਬਸ
ਹਾਂ, ਬੋਲਣਾ ਇਕੱਠਾ ਹੀ ਹੈ, ਅਰਥ ਕਰਨ ਲੱਗਿਆ ਸਰਵਸ ਨਹੀਂ ਕਹਿ ਦੇਣਾ, ਸਰਬਸ ਐ ਇਕੱਠਾ ਬੋਲ ਦੇਣਾ।
ਸਰ ਸੱਸੇ ਦੇ ਉੱਕੜ ਚੁੱਕਣਾ।
ਹਾਂ, ਸਰਬਸ ਹੀ ਇਕੱਠਾ ਹੀ ਪਾਠ ਕਰਨਾ, ਸਰਬਸੋ ਨਹੀਂ ਕਹਿਣਾ।
ਰਾਗ ਗੌੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ।
ਸਰਬਸ ਦਾ ਅਰਥ ਵੀ ਸਰਬ ਦਾ ਮਤਲਬ ਵੀ ਸਭ ਕੁਝ ਦਾ ਵਾਚਕ ਹੈ ਸਰਬਸ ਨਾਮ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਖੋਜਤ ਫਿਰੇ ਅਸੰਖ ਅੰਤ ਨਾ ਪਾਰੀਆ। ਸੇਈ ਹੋਏ ਭਗਤ ਜਿਨਾ ਕਿਰਪਾਰੀਆ। ਹਉ ਵਾਰੀਆ ਹਰ ਵਾਰੀਆ। ਰਹਾਉ। ਸੁਣ ਸੁਣ ਪੰਥ ਡਰਾਉ ਬਹੁਤ ਭੈ ਹਾਰੀਆ।
ਹਾਂਜੀ, ਭੈ ਹਾਰੀਆ ਜਿਹੜਾ ਪਾਠ ਹੈ ਨਾ, ਪੈਹਾਰੀਆ ਇਕੱਠਾ ਨਹੀਂ ਕਹਿਣਾ, ਲਮਕਾ ਕੇ ਬੋਲਣਾ ਹੈ ਭੈ ਹਾਰੀਆ।
ਮੈਂ ਤੱਕੀ ਓਟ ਸੰਤਾਹ ਲੇਹ ਉਬਾਰੀਆ। ਮੋਹਨ ਲਾਲ ਅਨੂਪ ਸਰਬ ਸਾਧਾਰੀਆ।
ਸਾਧਾਰੀਆ।
ਗੁਰ ਨਿਵ ਨਿਵ ਲਾਗਉ ਪਾਏ ਦੇਹੁ ਦਿਖਾਰੀਆ। ਮੈਂ ਕੀਏ ਮਿੱਤਰ ਅਨੇਕ ਇਕਸ ਬਲਿਹਾਰੀਆ।
ਇਕਸ ਕਸ ਕੇ ਬੋਲਣਾ, ਮੈਂ ਕੀਏ ਮਿੱਤਰ ਅਨੇਕ ਇਕਸ ਬਲਿਹਾਰੀਆ।
ਸਭ ਗੁਣ ਕਿਸ ਹੀ ਨਾਹਿ ਹਰ ਪੂਰ ਭੰਡਾਰੀਆ।
ਸਭ ਗੁਣ ਕਿਸ ਹੀ ਨਾਹਿ, ਇੱਥੇ ਵਿਸਰਾਮ, ਹਰ ਇੱਥੇ ਯਮਕ, ਪੂਰ ਭੰਡਾਰੀਆ।
ਚਹੁ ਦਿਸ ਜਪੀਐ ਨਾਉ ਸੂਖ ਸਵਾਰੀਆ। ਮੈਂ ਆਹੀ ਓੜ ਤੁਹਾਰ।
ਤੁਹਾਰ ਔਂਕੜ ਨਾਲ ਉਚਾਰਨ ਕਰਨਾ, ਤੁਹਾਰ ਨਹੀਂ ਬੋਲਣਾ, ਛੇਤੀ ਬੋਲਣਾ ਤੁਹਾਰ।
ਨਾਨਕ ਬਲਿਹਾਰੀਆ ਗੁਰ ਕਾਢਿਓ ਭੁਜਾ ਪਸਾਰ।
ਗੁਰ ਕਾਢਿਓ ਨਹੀਂ ਕਹਿਣਾ, ਗੁਰ ਇੱਥੇ ਯਮਕ ਲੱਗ ਜਣੀ ਹੈ, ਕਾਢਿਓ ਭੁਜਾ ਪਸਾਰ।
ਗੁਰ ਕਾਢਿਓ ਭੁਜਾ ਪਸਾਰ ਮੋਹ ਕੂ ਪਾਰੀਆ। ਮੈਂ ਜੀਤਿਓ ਜਨਮ ਅਪਾਰ।
ਮੈਂ ਜੀਤਿਓ ਜਨਮ ਅਪਾਰ।
ਬਹੁਰ ਨਾ ਹਾਰੀਆ। ਮੈਂ ਪਾਇਓ ਸਰਬ ਨਿਧਾਨ ਅਕਥ ਕਥਾਰੀਆ।
ਅਕਥ ਕਥਾਰੀਆ, ਅਕਥ ਬੋਲਣਾ ਪੋਲਾ ਹੀ।
ਹਰ ਦਰਗਹਿ ਸੋਭਾਵੰਤ ਬਾਹ ਲੁਡਾਰੀਆ। ਜਨ ਨਾਨਕ ਲੱਧਾ ਰਤਨ।
ਜਨ ਨਾਨਕ ਲੱਧਾ ਰਤਨ।
ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ। ਗੁਰ ਸੇਵਾ ਭਉਜਲ ਤਰੀਐ।
ਗੁਰ ਸੇਵਾ ਭੌਜਲ ਤਰੀਐ।
ਗੁਰ ਸੇਵਾ ਭਵਜਲ ਤਰੀਐ ਕਹੋ ਪੁਕਾਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।